ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Pride Punjab TV ਤੇ ਇੱਕ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਫਿਰ ਤੋਂ ਹਾਜ਼ਰ ਹੋ ਗਏ ਹਾਂ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਪੰਥਕ ਧਿਰਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਨੌਜਵਾਨੀ ਬਾਈ ਦੀਪ ਸਿੰਘ sidhu ਹੋਰਾਂ ਨੂੰ ਚਾਹਣ ਵਾਲੇ, ਬਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਚਾਹਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਮਨਾਂ ਨੂੰ ਬੜੀ ਠੇਸ ਪਹੁੰਚਾ ਰਹੀ ਹੈ ਤਸਵੀਰ। ਇਹ ਤਸਵੀਰ ਹੈ ਜੀ ਭਾਈ ਪਲਵਿੰਦਰ ਸਿੰਘ ਤਲਵਾੜਾ ਹੋਰਾਂ ਦੀ, ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਉਹ ਬਾਈ ਦੀਪ ਸਿੰਘ sidhu ਦੇ ਬੜੇ ਕਰੀਬੀ ਰਹੇ। ਜਿਸ ਵੇਲੇ ਬਾਈ ਦੀਪ ਸਿੰਘ sidhu ਹੋਰੀ ਰੂਪੋਸ਼ ਸੀ, ਉਸ ਵੇਲੇ ਪਲਵਿੰਦਰ ਸਿੰਘ ਤਲਵਾੜਾ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਦੀਪ ਸਿੰਘ sidhu, ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਅਸੀਂ ਹਾਜ਼ਰ ਬੈਠੇ ਹੋਏ ਹਾਂ, ਤੁਹਾਡੇ ਲਈ ਜਾਨ ਤੱਕ ਵਾਰ ਦਿਆਂਗੇ। ਸੋ ਉਸ ਤੋਂ ਬਾਅਦ ਪੰਥਕਾਂ ਦੇ ਦਿਲਾਂ ਦੇ ਵਿੱਚ ਘਰ ਕਰਨ ਲੱਗ ਪਏ ਸੀ ਭਾਈ ਪਲਵਿੰਦਰ ਸਿੰਘ ਤਲਵਾੜਾ ਹੋਰੀ। ਸੋ ਇਹ ਜਿਹੜੀ ਤਸਵੀਰ ਵਾਇਰਲ ਹੋ ਰਹੀ ਹੈ, ਇਹ ਹੋ ਰਹੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ। ਲੱਗ ਇਸ ਤਰ੍ਹਾਂ ਰਿਹਾ ਕਿ ਉਹਨਾਂ ਦੀ ਕੋਈ ਖਾਸ ਮੀਟਿੰਗ ਹੋਈ ਹੈ, ਉਹਨਾਂ ਦੇ ਗ੍ਰਹਿ ਵਿਖੇ ਮਿਲਿਆ ਜਾ ਰਿਹਾ ਤਲਵਿੰਦਰ ਸਿੰਘ ਤਲਵਾੜਾ ਹੋਰਾਂ ਵੱਲੋਂ, ਗੱਲਬਾਤ ਕੀਤੀ ਜਾ ਰਹੀ ਹੈ। ਸੋ ਇਹ ਵੇਖ ਕੇ ਕਿਤੇ ਨਾ ਕਿਤੇ ਜਿਹੜੇ ਪੰਥਕ ਲੋਕ ਨੇ, ਜਿਹੜੇ ਸਿੱਖੀ ਦਾ ਦਰਦ ਰੱਖਣ ਵਾਲੇ ਲੋਕ ਹੈ, ਉਹ ਇਹ ਸੋਚ ਰਹੇ ਨੇ ਕਿ ਆਖਰ ਕੀ ਲੋੜ ਪੈ ਗਈ ਭਾਈ ਤਲਵਾੜਾ ਹੋਰਾਂ ਨੂੰ ਉਸ ਧਿਰ ਦੇ ਨਾਲ ਜਾ ਕੇ ਖਲੋਣ ਦੀ, ਜਿਨ੍ਹਾਂ ਦੇ ਉੱਤੇ ਹਜ਼ਾਰਾਂ ਐਲੀਗੇਸ਼ਨ ਲੱਗ ਰਹੇ ਨੇ, ਬਹੁਤ ਸਾਰੇ ਦੋਸ਼ ਜਿਹੜੇ ਲੱਗ ਰਹੇ ਨੇ। ਹਲੇ ਕੁਛ ਹੀ ਸਮਾਂ ਪਹਿਲਾਂ, ਕੁਛ ਅਜੇ ਆਪਾਂ ਇਹ ਕਹੀਏ ਵੀ ਇੱਕ ਅੱਧਾ ਮਹੀਨਾ ਹੀ ਹੋਇਆ ਹੈ, ਜਦੋਂ ਅਕਾਲ ਤਖਤ ਸਾਹਿਬ ਤੋਂ ਇਹ ਸਾਰੀ ਧਿਰ ਨੂੰ ਸਜ਼ਾਵਾਂ ਸੁਣਾਈਆਂ ਗਈਆਂ। ਸੋ ਆਖਰ ਕੀ ਲੋੜ ਪੈ ਗਈ ਤਲਵਾੜਾ ਸਾਹਿਬ ਨੂੰ ਉਹਨਾਂ ਦੇ ਨਾਲ ਜਾ ਕੇ ਖੜਨ ਦੀ? ਤੇ ਫਿਰ ਉਸ ਤੋਂ ਬਾਅਦ ਇੱਕ ਇੰਟਰਵਿਊ ਵੀ ਦੇ ਦਿੰਦੇ ਆ, ਉਹਦੇ ਵਿੱਚ ਠੋਕ ਕੇ ਇਹ ਦਾਅਵਾ ਕਰਦੇ ਨੇ ਕਿ ਸਤਾਈ ਦੇ ਵਿੱਚ ਸੁਖਬੀਰ ਬਾਦਲ ਹੋਰੀ ਜਿਹੜੇ ਨੇ ਉਹ ਮੁੱਖ ਮੰਤਰੀ ਬਣ ਕੇ ਆ ਰਹੇ ਆ। ਸੋ ਇਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪੰਥਕ ਸ਼ਖਸੀਅਤ ਭਾਈ ਕੁਲਦੀਪ ਸਿੰਘ ਜੀ ਦਿਓਲ ਇੰਗਲੈਂਡ ਦੀ ਧਰਤੀ ਤੋਂ ਜੁੜ ਰਹੇ ਨੇ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ। ਇਹ ਗੁਰਦੁਆਰਾ ਸਾਹਿਬ ਉਹ ਹੈ ਜਿੱਥੋਂ ਸਿੱਖਾਂ ਦੀ ਰਾਜਨੀਤੀ, ਇੰਗਲੈਂਡ ਦੇ ਵਿੱਚ ਸਿੱਖਾਂ ਦੀ ਰਾਜਨੀਤੀ ਜਿਹੜੀ ਆ ਉਹ ਸ਼ੁਰੂਆਤ ਹੁੰਦੀ ਹੈ। ਸੋ ਆਓ ਸਭ ਤੋਂ ਪਹਿਲਾਂ ਉਹਨਾਂ ਨੂੰ welcome ਕਰਦੇ ਹਾਂ ਤੇ ਫਿਰ ਗੱਲਬਾਤ ਕਰਦੇ ਹਾਂ। ਭਾਈ ਸਾਹਿਬ welcome, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਤਸਵੀਰ ਤੁਹਾਡੇ ਤੱਕ ਵੀ ਪਹੁੰਚੀ ਹੋਣੀ ਹੈ ਜਿਵੇਂ ਬਾਕੀਆਂ ਤੱਕ ਪਹੁੰਚੀ ਹੈ। ਕਿਵੇਂ ਦੇਖਦੇ ਹੋ ਤਲਵਾੜਾ ਸਾਹਿਬ, ਜਿਨ੍ਹਾਂ ਨੂੰ ਇੱਕ ਪੰਥਕ ਸ਼ਖਸੀਅਤ ਮੰਨਿਆ ਜਾਂਦਾ ਹੈ, ਇੱਕ ਠੋਕ ਕੇ ਗੱਲ ਕਰਨ ਵਾਲੇ, ਪੰਥ ਦੀ ਗੱਲ ਕਰਨ ਵਾਲੇ, ਪਰ ਅੱਜ ਉਹ ਖੜੇ ਹੋਏ ਨੇ ਸੁਖਬੀਰ ਬਾਦਲ ਹੋਰਾਂ ਦੇ ਨਾਲ। ਪਹਿਲਾਂ ਤੇ ਇਹ ਮੈਨੂੰ ਸਮਝਾਓ ਕਿ ਅ, ਇਸ ਤਸਵੀਰ ਦੇ ਵਿੱਚ ਪ੍ਰੋਬਲਮ ਕੀ ਹੈ, ਕੀ ਗਲਤ ਕੀ ਹੈ?
ਭਾਈ ਸਾਹਿਬ ਜੀ, ਪਹਿਲਾਂ ਦੇਖੋ ਜਿਹੜਾ ਅਹ, ਆਪਣਾ ਵੀਰ ਦੀਪ sidhu ਹਨਾ, ਉਹ ਬਹੁਤ ਦੇਖੋ ਸਾਰਿਆਂ ਦੇ ਦਿਲਾਂ ਦੇ ਵਿੱਚ ਵਸ ਗਿਆ।
ਜੀ।
ਹਜੇ ਤੱਕ ਤੁਸੀਂ ਸੋਸ਼ਲ ਮੀਡੀਆ ਫੋਲੋ ਤਾਂ ਤੁਰਿਆ ਹੀ ਜਾਂਦਾ, ਤੁਰਿਆ ਹੀ ਜਾਂਦਾ, ਤੇ ਪਿਆਰ ਨਾਲ ਸਾਰੇ ਕਹਿੰਦੇ ਆ ਦੀਪ, ਦੀਪ, ਦੀਪ। ਸਾਰਿਆਂ ਨੂੰ ਪਤਾ ਜਦੋਂ ਦੀਪ ਦਾ ਨਾਂ ਲੈਂਦੇ ਆ ਕਿਹੜਾ ਦੀਪ ਆ ਹਨਾ।
ਜੀ।
ਸੋ ਇਹ ਜਾਣੀ ਬਹੁਤ ਘੱਟ ਹੁੰਦਾ ਕਿ ਸਾਰੇ ਇਦਾਂ ਹੀ ਇੱਕ ਸ਼ੋਰਟ ਨੇਮ ਨਾਲ, ਨਿਕਨੇਮ ਨਾਲ ਪਛਾਣਨ ਲੱਗ ਜਾਣ ਕਿਸੇ ਨੂੰ, ਭਾਵੇਂ ਸੈਲੈਬ੍ਰਿਟੀ ਹੋਈ ਹੋਵੇ ਬੰਦਾ ਹਨਾ। ਪਰ ਦੀਪ ਦੀ ਇੱਕ ਖਾਸੀਅਤ ਸੀਗੀ ਕਿ ਉਹਨੂੰ ਸੈਲੈਬ੍ਰਿਟੀ ਤੌਰ ਤੇ ਘੱਟ ਤੇ ਇੱਕ ਪੰਥਕ ਸ਼ਖਸੀਅਤ ਕਹਿ ਲਓ, ਐਕਟਿਵਿਸਟ ਕਹਿ ਲਓ, ਜਿਹਨੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਦੁਬਾਰਾ ਗੱਲ ਸੰਗਤਾਂ 'ਚ ਲਿਆ ਕੇ ਰੱਖੀ, ਪਬਲਿਕ 'ਚ ਲਿਆ ਕੇ ਰੱਖੀ, ਵਰਲਡ ਵਾਈਡ ਰੱਖੀ, ਇੰਗਲਿਸ਼ 'ਚ ਵੀ, ਹਿੰਦੀ 'ਚ ਵੀ।
ਜੀ।
ਤੁਸੀਂ ਦੇਖਿਆ ਕਿ ਬਹੁਤ ਵੱਡੇ ਚੈਨਲਾਂ ਨੇ ਉਹਨੂੰ ਕੋਸ਼ਿਸ਼ ਕੀਤੀ, ਉਹਨਾਂ ਦੇ ਰਿਪੋਰਟਰਾਂ ਨੇ ਉਹਨੂੰ ਗ੍ਰਿਲ ਕਰਨ ਦੀ ਕੋਸ਼ਿਸ਼ ਕੀਤੀ ਬਈ ਇਹਨੂੰ ਵੀ ਖੂੰਜੇ ਲਾਈਏ ਆਪਾਂ ਕਿਸੇ ਨਾ ਕਿਸੇ ਤਰੀਕੇ, ਪਰ ਦੀਪ ਇੰਨਾ ਠੰਡਾ ਉਹਦਾ ਸੁਭਾਅ ਸੀਗਾ ਕਿ ਉਹਨੇ ਫੇਰ ਵੀ ਆਪਣਾ ਜਿੱਦਾਂ ਮਾਣ ਬਰਕਰਾਰ ਰੱਖਿਆ ਪੰਥ ਦਾ, ਤੁਸੀਂ ਕਹਿ ਸਕਦੇ ਹੋ। ਜਿਹੜੇ ਆਪਾਂ ਜਵਾਬ ਜਿੱਦਾਂ ਦੇਣਾ ਚਾਹੁੰਦੇ ਆ, ਆਪਣੇ ਕੋਲ ਨਹੀਂ ਕਪੈਸਿਟੀ ਸੀ, ਉਹਨੇ ਗੱਲ ਰੱਖੀ।
ਜੀ
ਪਰ ਕਈ ਸ਼ਖਸੀਅਤਾਂ ਇਹ ਲੱਗ ਰਿਹਾ ਹੁਣ, ਕਈ ਕਈ ਸ਼ਖਸੀਅਤਾਂ ਜਿਵੇਂ ਕਿ ਇਹ ਭਾਈ ਤਲਵਾੜਾ ਜੀ ਹਨ, ਇਹਨਾਂ ਨੂੰ ਲੋਕ ਸ਼ਾਇਦ ਨਹੀਂ ਸੀ ਇੰਨਾ ਜਾਣਦੇ ਪਹਿਲਾਂ, ਨਾਰਮਲ ਜਿੱਦਾਂ ਆਮ ਪਬਲਿਕ ਮੈਂਬਰ ਹੁੰਦਾ ਪੰਜਾਬ 'ਚ ਇੱਦਾਂ ਵਿਚਰਦੇ ਹੋਣੇ ਆ, ਪਰ ਦੀਪ ਦੇ ਨਾਲ ਨਜ਼ਦੀਕੀ ਕਰਨ ਨਾਲ ਤੇ ਉਹ ਫਿਰ ਵੱਡੀਆਂ ਵੱਡੀਆਂ ਸਪੀਚਾਂ ਦੇਣ ਨਾਲ, ਜਿੱਦਾਂ ਜਿਹਦੇ ਨਾਲ ਪ੍ਰਭਾਵਿਤ ਹੋਣ ਸੰਗਤਾਂ ਜਾਂ ਪੰਥ ਜਾਂ punjabi lok, ਉਹਦੇ ਉਹਦੇ ਨਾਲ ਜਿੱਦਾਂ ਤੁਸੀਂ ਕਹਿ ਸਕਦੇ ਹੋ ਉਹ ਜਿਹੜਾ ਉਹਨਾਂ ਦੀ ਜਿਹੜੇ ਜਾਣ ਪਛਾਣ ਵੱਧ ਗਈ ਹਨਾ ਆਮ ਪਬਲਿਕ 'ਚ।
ਜੀ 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 ਬਿਲਕੁਲ
ਤੇ ਹੁਣ ਜਦੋਂ ਆਪਾਂ ਇਹ ਫੋਟੋ ਦੇਖਦੇ ਆ, ਦੇਖੋ ਸੁਖਬੀਰ ਬਾਦਲ ਤੇ ਬਾਦਲ ਪਰਿਵਾਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਦੇ ਦੋਸ਼ੀ, ਜਿਹੜੇ ਆਹ ਤਿੰਨ ਸੌ ਤੋਂ ਵੱਧ ਮਹਾਰਾਜ ਦੇ ਸਰੂਪ ਜਿਹੜੇ ਮਿਸਿੰਗ ਹੋ ਜਾਂਦੇ ਹਨ ਉਹਦੇ ਦੋਸ਼ੀ, ਸੰਗਤਾਂ ਤੇ ਗੋਲੀਆਂ ਚੱਲੀਆਂ ਜਦੋਂ ਮੋਰਚੇ ਲੱਗੇ ਬੇਅਦਬੀ ਦੇ ਮਸਲਿਆਂ 'ਚ, ਉਹਦੇ ਦੋਸ਼ੀ, ਸਾਡੀ ਨੌਜਵਾਨੀ ਦਾ ਘਾਣ ਕੀਤਾ ਗਿਆ ਚੁਰਾਸੀ ਦੇ ਟਾਈਮ ਵੀ, ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਵੀ ਹਮਲੇ ਦੇ ਵਿੱਚ ਇਹਨਾਂ ਦਾ ਹੱਥ, ਇਹਨਾਂ ਨੇ ਰਾਈਟ ਕੀਤਾ ਇੰਦਰਾ ਗਾਂਧੀ ਨੂੰ, ਗੌਰਮੈਂਟ ਨੂੰ ਵੀ ਛੇਤੀ ਤੁਸੀਂ ਅਟੈਕ ਕਾਹਤੇ ਨਹੀਂ ਕਰਦੇ, ਇਹਨਾਂ ਦਾ ਪਰਿਵਾਰ ਉੱਥੇ ਦੋਸ਼ੀ।
ਜੀ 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 ਹੂੰ
ਤੇ the list goes on and on. ਜਿਹੜੇ ਕਿ ਕੇ ਪੀ ਐਸ ਗਿੱਲ, ਸੁਮੇਧ ਸੈਣੀ, ਹੋਰ ਵੀ ਜਿਹੜੇ ਪੁਲਿਸ ਆਫੀਸਰ ਸੀਗੇ ਜਿਨ੍ਹਾਂ ਨੇ ਆਪਣੀ ਨੌਜਵਾਨੀ ਦਾ ਘਾਣ ਕੀਤਾ, ਉਹਨਾਂ ਨੂੰ ਇਹ ਸ਼ਹਿ ਦੇਣ ਵਾਲੇ, ਜਿਹੜੇ ਆਪਣੇ ਸ਼ਹੀਦ ਸਿੰਘ ਸਾਹਿਬ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦੀ ਸ਼ਹਾਦਤ ਦੇ ਪਿੱਛੇ ਇਹਨਾਂ ਇਹਨਾਂ ਦੇ ਪਰਿਵਾਰ ਦਾ ਹੱਥ।
ਜੀ ਹੂੰ
ਦੇਖੋ ਕਿੱਡੀ ਵੱਡੀ ਲਿਸਟ ਆ। ਤੁਸੀਂ ਇਹੋ ਜਿਹੇ ਜੇ ਸਾਡੇ ਦੋਸਤ ਹੋਣ, ਸਾਨੂੰ ਦੁਸ਼ਮਣਾਂ ਦੀ ਕੀ ਲੋੜ ਆ।
ਜੀ
ਸੋ ਇਹ ਇਹ ਵਿਅਕਤੀ, ਬੜੀ ਸ਼ਰਮ ਦੀ ਗੱਲ ਆ ਜਦੋਂ ਫੋਟੋ ਮੂਹਰੇ ਆਉਂਦੀ ਆ ਕਿ ਉਹਦੇ ਨਾਲ ਜਿੱਦਾਂ ਬਾਂਹ ਫੜ ਕੇ ਉਹ ਵੀ ਜਿੱਦਾਂ ਨਹੀਂ ਪਤਾ ਲੈਣ ਗਏ ਹੁੰਦੇ ਤੇਰੀ ਬਾਂਹ ਨੂੰ ਕੀ ਹੋਇਆ ਹਨਾ।
ਹੂੰ
ਤੇ ਫਿਰ ਇੰਟਰਵਿਊ ਉਦੋਂ ਬਾਅਦ ਵੀ ਮੈਂ ਦੇਖੀ, ਪਹਿਲਾਂ ਤਾਂ ਜਦੋਂ ਦੇਖੀ ਸੌਰੀ ਫੋਟੋ, ਬੜੀ ਸ਼ਰਮ ਆਈ ਕਿ ਦੇਖੋ ਦੀਪ ਦੇ ਨਾਂ ਨੂੰ ਅਸੀਂ ਵਰਤ ਰਹੇ ਹਾਂ ਵੀ ਉਹਦੇ ਨਾਲ ਅਸੀਂ ਫੇਮਸ ਹੋ ਰਹੇ ਹਾਂ, ਫਿਰ ਹੁਣ ਉਸ ਚੀਜ਼ ਨੂੰ ਅਸੀਂ ਵਰਤ ਕੇ ਉਹਦੀ ਰੂਹ ਕੀ ਕਹਿੰਦੀ ਹੋਊਗੀ।
ਹੂੰ ਜੀ ਜੀ
ਫਿਰ ਇੰਟਰਵਿਊ ਅਸੀਂ ਦੇਖੀ, ਉਹਦੇ ਚ ਕਿਹਾ ਜਾ ਰਿਹਾ ਕਿ ਦੀਪ ਦਾ ਤੁਸੀਂ ਦੇਖੋ, ਉਹ ਕਹਿੰਦਾ ਸੀ akali ਦਲ ਨੂੰ ਸ਼ਾਇਦ ਐਸ ਜੀ ਪੀ ਸੀ ਦਾ ਵੀ ਨਾਂ ਲਿਆ ਹੋਵੇ ਵੀ ਉਹਨੂੰ ਤਕੜਿਆ ਕਰੋ।
ਹੂੰ
ਅਸੀਂ ਵੀ ਕਹਿੰਦੇ ਹਾਂ, ਆਪਾਂ ਵੀ ਕਹਿੰਦੇ ਹਾਂ ਭਾਈ ਸਾਹਿਬ ਕਿ ਉਹਨੂੰ ਤਕੜਾ ਕਰਨਾ ਚਾਹੀਦਾ, ਪਰ ਕਿਸੇ ਇੱਕ ਪਰਿਵਾਰ ਜਾਂ ਕਿਸੇ ਇੱਕ ਵਿਅਕਤੀ ਦੇ ਪਿੱਛੇ ਲੱਗ ਕੇ ਨਹੀਂ ਜਾਂ ਉਹਦੀ ਇਕੱਲੇ ਦੀ ਸਪੋਰਟ ਕਰਕੇ ਨਹੀਂ, ਉਹ ਵੀ ਹੁਣ ਜਿਹੜਾ ਮੈਂ ਲਿਸਟ ਤੁਹਾਨੂੰ ਸੁਣਾਈ ਆ, ਜਿੰਨੇ ਕੁ ਥੋੜੀ ਥੋੜੀ ਮੈਨੂੰ ਜਾਣਕਾਰੀ ਹੈ, ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਤੇ ਕੀ ਦੋਸ਼ ਨੇ।
ਜੀ ਜੀ
ਸੋ ਭਾਈ ਸਾਹਿਬ ਜੀ, ਦੋ ਦਸੰਬਰ ਨੂੰ ਜਿਹੜੇ ਫੈਸਲੇ ਲਏ ਗਏ, ਜਿਹੜੇ ਕਿ ਉੱਥੇ ਇਹ ਵਿਅਕਤੀ ਮੰਨੇ, ਸੁਖਬੀਰ ਬਾਦਲ ਵੀ ਇਹਨਾਂ ਦੇ ਨਜ਼ਦੀਕੀ ਹੈ ਵੀ ਜਿਹੜੇ ਵਰਕਰ ਕਹਿ ਸਕਦੇ ਆ ਅਕਾਲੀ ਦਲ ਦੇ ਜਾਂ ਐਸਜੀਪੀਸੀ ਦੇ, ਉਹ ਮੰਨੇ ਕਿ ਸਾਡੀਆਂ ਇਹ ਗਲਤੀਆਂ ਵੀ ਅਸੀਂ ਦੋਸ਼ੀ ਹਾਂ, ਸਾਨੂੰ ਸਜ਼ਾ ਲਾਓ। ਤੇ ਅਕਾਲ ਤਖਤ ਸਾਹਿਬ ਨੇ, ਜਥੇਦਾਰ ਸਾਹਿਬਾਂ ਨੇ, ਸਿੰਘ ਸਾਹਿਬਾਂ ਨੇ ਸਦਾ ਸਜ਼ਾ ਲਾਈ ਵੀ ਇਹਨਾਂ ਨੂੰ।
ਜੀ
ਤੇ ਉਸ ਤੋਂ ਬਾਅਦ ਆਪਾਂ ਨੂੰ ਪਤਾ ਇਹਨਾਂ ਨੇ ਕੀ ਕੀਤਾ।
ਹੂੰ
ਉਹ ਜਿਹੜਾ ਮਾਨ ਸਤਿਕਾਰ ਬਣਿਆ ਸੀ ਅਕਾਲ ਤਖਤ ਸਾਹਿਬ ਦਾ, ਜਥੇਦਾਰ ਸਾਹਿਬਾਂ ਦਾ, ਉਹਨਾਂ ਇਹਨਾਂ ਨੇ ਫੇਰ ਗਿਰਾਵਟ ਚ ਲੈ ਆਂਦਾ। ਸੋ ਮਤਲਬ ਸੋਚਣ ਦੀ ਗੱਲ ਇਹ ਆ ਕਿ ਇਸ ਵਿਅਕਤੀ ਨੂੰ ਕੀ ਲੋੜ ਪਈ, ਜੇ ਆਪਾਂ ਇਸ ਬੰਦੇ ਨੂੰ ਦੀਪ ਨਾਲ ਐਸੋਸੀਏਟ ਕਰਦੇ ਆ ਭਾਈ ਸਾਹਿਬ ਹੁਣਾਂ ਨੂੰ, ਇਹਨਾਂ ਨੂੰ ਕੀ ਲੋੜ ਪਈ ਦੀਪ ਦਾ ਨਾਂ ਵਰਤ ਕੇ ਉੱਥੇ ਜਾ ਕੇ ਫੋਟੋ ਖਿਚਾਉਣ ਸੁਖਬੀਰ ਬਾਦਲ ਨਾਲ, ਜਿਨ੍ਹਾਂ ਦੇ ਪਰਿਵਾਰ ਤੇ ਸੁਖਬੀਰ ਤੇ ਵੀ ਇੰਨੇ ਦੋਸ਼ ਹਨ?
ਹੂੰ ਜੀ
ਤੇ ਇਹਦੇ 'ਚ ਇਹ ਲੱਗਦਾ ਆਪ ਦਾ ਕੋਈ ਮਨੋਰਥ ਹੈ, ਅਸੀਂ ਆਪਣੇ ਆਪ ਦੀ ਫੇਮ ਫੇਮ ਰੇਜ਼ ਕਰ ਰਹੇ ਹਾਂ, ਅਸੀਂ ਫੇਮਸ ਹੋ ਜਾਈਏ।
ਹੂੰ ਹੂੰ
ਤੋ ਇੱਕ ਇੰਟਰਵਿਊ 'ਚ ਮੈਂ ਦੇਖਿਆ ਰਿਪੋਰਟਰ ਕਹਿੰਦਾ ਕਿੰਨੇ 'ਚ ਵਿਕੇ ਤੁਸੀਂ, ਦਾ ਡਾਇਰੈਕਟ ਹੀ ਜਿੱਦਾਂ ਲੋਕ ਸੋਚ ਰਹੇ ਜਿਹੜਾ ਆਪਾਂ ਸੋਚ ਰਹੇ ਹਾਂ।
ਹੂੰ
ਸੋ ਮਤਲਬ ਇਹ ਆ ਇੱਕ ਹੋਰ।
ਜੀ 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 ਭਾਈ ਸਾਹਿਬ, ਤੁਸੀਂ ਤੁਸੀਂ ਤੁ- ਤੁਸੀਂ ਜਿਵੇਂ ਕਹਿ ਰਹੇ ਹੋ ਕਿ ਫੇਮਸ ਹੋਣ ਦੇ ਲਈ ਉਹਨਾਂ ਨਾਲ ਤਸਵੀਰਾਂ ਖਿਚਾਈਆਂ, ਕਹਿੰਦੇ ਹੁੰਦੇ ਵੀ ਜਿਹੜੀ ਬੇੜੀ ਡੁੱਬਦੀ ਹੋਵੇ ਉਹਦੇ ਵਿੱਚੋਂ ਤਾਂ ਲੋਕ ਛਾਲਾਂ ਮਾਰ ਕੇ ਬਾਹਰ ਨਿਕਲਦੇ ਆ, ਜਿਵੇਂ ਬਹੁਤ ਸਾਰੇ ਲੀਡਰ ਅਕਾਲੀ ਦਲ ਬਾਦਲ ਛੱਡ ਕੇ ਬਾਹਰ ਆ ਗਏ, ਤੇ ਫਿਰ ਤਲਵਾੜਾ ਸਾਹਿਬ ਉਧਰ ਨੂੰ ਕਿਉਂ ਜਾ ਰਹੇ ਆ ਉਸ ਬੇੜੀ ਦੇ ਵਿੱਚ ਜਿਹੜੀ ਡੁੱਬ ਰਹੀ ਆ?
ਹਾਂਜੀ ਹਾਂਜੀ ਭਾਈ ਸਾਹਿਬ। ਭਾਈ ਸਾਹਿਬ ਜੀ, ਭਾਈ ਸਾਹਿਬ ਜੀ ਦੇਖੋ, ਜਿਹੜਾ ਮੂਵਮੈਂਟ ਆ ਨਾ, ਜਿਹੜਾ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਵਾਲਾ ਮੂਵਮੈਂਟ ਆ, ਇਹ ਕਈ ਸਾਲ ਹੋ ਗਏ ਇਹ ਬਾਹਰਲੇ ਮੁਲਕਾਂ 'ਚੋਂ ਹੀ ਚੱਲ ਰਿਹਾ, ਖਾਸ ਕਰ ਯੂਕੇ ਦੀ ਧਰਤੀ ਤੋਂ।
ਜੀ
ਇਹ ਬਹੁਤ ਜ਼ਿਆਦਾ ਇਹਦੇ 'ਚ ਸਹਿਯੋਗ ਪਾਇਆ ਯੂਕੇ ਦੀਆਂ ਸੰਗਤਾਂ ਨੇ, ਯੂਕੇ ਦੀਆਂ ਸੰਸਥਾਵਾਂ ਨੇ, ਗੁਰਦੁਆਰਾ ਸਾਹਿਬਾਂ ਨੇ।
ਹੂੰ
ਉਹਦੇ ਕਰਕੇ ਜਥੇਦਾਰ ਸਾਹਿਬਾਂ ਦੇ ਜਿਹੜੇ ਮਾਣ ਮਰਿਆਦਾ ਉਹ ਰੇਜ਼ ਹੋਈ।
ਹਾਂ
ਉਦੋਂ ਬਾਅਦ ਤੁਸੀਂ ਕਹਿ ਸਕਦੇ ਮਹਾਰਾਜ ਨੇ ਚਾਨਣਾ ਕਰਤਾ, ਕੁਛ ਕਹਿ ਲਓ ਜਥੇਦਾਰ ਸਾਹਿਬਾਂ ਤੇ ਉਹਨਾਂ ਨੇ ਫੈਸਲੇ ਲੈ ਲਏ। ਉਹ ਆ ਖੁਦ ਆਪ ਮੰਨਦੇ ਆ ਕਿ ਸਾਨੂੰ ਪਤਾ ਨਹੀਂ ਸੀ ਅਸੀਂ ਕਰਨਾ ਕੀ ਆ, ਸਵੇਰ ਨੂੰ ਪਤਾ ਨਹੀਂ ਸੀ ਮਹਾਰਾਜ ਨੇ ਉਹਨਾਂ ਤੋਂ ਸੇਵਾ ਲਈ, ਹਨਾ।
ਹੂੰ
ਪਰ ਕਹਿਣ ਦਾ ਮਤਲਬ ਇਹ ਆ ਦੇਖੋ ਕਿ ਫੇਮ ਦੀ ਜਿਹੜੀ ਆਪਾਂ ਗੱਲ ਕਰੀਏ, ਉਹ ਦੇਖੋ ਜਿਹੜੇ ਬੰਦੇ ਇੰਨੇ ਗਲਤ ਹੋ ਗਏ ਹਨਾ, ਇੰਨੇ ਗਲਤ ਗਏ, ਜਿਵੇਂ ਆਹ ਮੂਵਮੈਂਟ ਚੱਲ ਰਹੀ ਆ ਯੂਕੇ ਚ ਕਹਿ ਲਓ ਜਾਂ ਵਰਲਡ ਵਾਈਡ ਚੱਲ ਰਹੀ ਆ, ਉੱਥੇ ਵੀ ਆਪਣੇ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ ਧੁੰਮਾ ਜੋ ਕਿ ਮੁਖੀ ਹਨ ਦਮਦਮੀ ਟਕਸਾਲ ਦੇ, ਉਹਨਾਂ ਨੇ ਵੀ ਤੁਹਾਨੂੰ ਪਤਾ ਚੌਦਾਂ ਤਰੀਕ ਦਾ ਇਕੱਠ ਸੱਦਿਆ ਸੀ, ਹੁਣ ਵੀ ਅਠਾਈ ਤਰੀਕ ਨੂੰ ਇਕੱਠ ਸੱਦ ਰਹੇ ਹਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਵਿੱਚ, ਤੇ ਇਸੇ ਮੁੱਦੇ ਤੇ।
ਹੂੰ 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 ਜੀ
ਇਥੋਂ ਜਿਵੇਂ ਆਪਾਂ ਆਹ ਮੂਵਮੈਂਟ ਚਲਾ ਰਹੇ ਆ, ਜਿਵੇਂ ਨਿਹੰਗ ਜਥੇਬੰਦੀਆਂ ਨੇ ਵੀ ਸੌਰੀ ਉਹ ਵੀ ਇਹਦੇ ਤੇ ਕਾਲ ਦਿੱਤੀ ਵੀ ਆਪਾਂ ਨੂੰ ਇਹਦੇ ਤੇ ਸਟੈਂਡ ਲੈਣਾ ਚਾਹੀਦਾ।
ਹੂੰ ਜੀ
ਜਿਵੇਂ ਆਪਾਂ ਇਹ ਮੂਵਮੈਂਟ ਚਲਾ ਰਹੇ ਹਾਂ ਵੀ ਆਪਾਂ ਸਹੀ ਕਰੀਏ ਪੰਥ ਨੂੰ, ਵਧੀਆ ਦਿਸ਼ਾ ਵੱਲ ਲੈ ਕੇ ਜਾਈਏ, ਇਹ ਵਿਅਕਤੀ ਆਪਦੇ ਹੀ ਇਹਨਾਂ ਨੇ ਮੂਵਮੈਂਟ ਚਲਾਈ ਹੈ।
ਹਾਂ ਹੂੰ
ਤੁਸੀਂ ਦੇਖਿਆ ਕਿ ਜਿਹੜਾ ਇਹਨਾਂ ਨੇ ਨਵਾਂ ਅਖੌਤੀ ਮੈਂ ਕਹੂੰਗਾ ਜਥੇਦਾਰ ਬਣਾਇਆ, ਰਾਤੋਂ ਰਾਤ ਇਹਨਾਂ ਨੇ ਚੋਰੀ ਬਣਾਇਆ, ਉਹ ਵੀ ਘਰ ਘਰ ਜਾ ਕੇ ਦਸਤਾਰਾਂ ਇਕੱਠੀਆਂ ਕਰਦੇ ਹੋਏ ਉਗਰਾਹੀ ਕਰ ਰਹੇ ਆ ਦਸਤਾਰਾਂ ਦੀ।
ਹੂੰ ਜੀ
ਉਵੇਂ ਹੀ ਇਹ ਵਿਅਕਤੀ ਵੀ ਲੋਕਾਂ ਨਾਲ ਫੋਟੋਆਂ ਖਿਚਾ ਰਿਹਾ।
ਹੂੰ।
ਹੁਣ ਜੇ ਮੈਨੂੰ ਪਤਾ ਕੋਈ ਗਲਤ ਆ ਹਨਾ, ਜਾਂ ਤੁਹਾਨੂੰ ਪਤਾ ਮੈਂ ਗਲਤ ਆ, ਮੈਨੂੰ ਤੁਹਾਨੂੰ ਕੁਛ ਦੇਣਾ ਪਊਗਾ ਵੀ ਭਾਈ ਸਾਹਿਬ ਅਸੀਂ ਤੁਹਾਨੂੰ ਪ੍ਰਮੋਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਤੋਂ, ਜਾਂ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਤੁਸੀਂ ਪਲੀਜ਼ ਮੇਰੀ ਵੀਡੀਓ ਬਣਾਓ।
ਜੀ। ਹਾਂ। ਹੂੰ। ਜੀ।
ਤੁਸੀਂ ਕਹੋਗੇ ਤੁਹਾਡੇ ਤੇ ਦੋਸ਼ ਆ, ਮੈਂ ਕਹੂੰਗਾ ਨਹੀਂ, ਅਸੀਂ ਤੁਹਾਡੀ ਸਪੋਰਟ ਕਰਾਂਗੇ।
ਹੂੰ।
You scratch my back, I'll scratch your back, ਜਿੱਦਾਂ ਇੰਗਲਿਸ਼ ਕਹਿੰਦੇ ਹੁੰਦੇ ਆ ਵੀ ਇੱਕ ਦੂਜੇ ਨੂੰ ਗਿਵ ਐਂਡ ਟੇਕ ਕਰ ਲਈਏ, ਤੁਸੀਂ ਮੇਰੀ ਹੈਲਪ ਕਰੋ, ਮੈਂ ਤੁਹਾਡੀ।
ਹੂੰ।
ਮੈਨੂੰ ਇਹ ਲੱਗਦਾ ਕਿ ਸੁਖਬੀਰ ਬਾਦਲ ਤੇ ਇਸ ਲਾਣੇ ਦਾ ਇਹ ਬਣਿਆ ਹੋਇਆ ਕਿ ਆਪਾਂ ਛੇਤੀ ਤੋਂ ਛੇਤੀ ਕੁਛ ਕਰੀਏ, ਨਹੀਂ ਨਹੀਂ ਤਾਂ ਅਸੀਂ ਡੁੱਬ ਜਾਣਾ।
ਹਾਂ।
ਡੁੱਬੇ ਤਾਂ ਇਹ ਹੈਗੇ ਹੀ ਆ, ਮੈਨੂੰ ਲੱਗਦਾ ਇਹਨਾਂ ਕੋਲ ਸੀਟ ਹੀ ਇੱਕ ਰਹਿ ਗਈ ਆ। ਆਮ ਆਦਮੀ ਪਾਰਟੀ ਆਈ ਹੋਈ ਇਹਨਾਂ ਇਹਨਾਂ ਦੀਆਂ ਗਲਤੀਆਂ ਕਰਕੇ ਅੱਜ ਅਸੀਂ ਭੁਗਤ ਰਹੇ ਹਾਂ। ਅਸੀਂ ਬਿਆਨ ਤੇ ਦੋ ਤੋਂ ਅਸੀਂ ਹੁਣ ਕੁੱਟ ਖਾ ਰਹੇ ਹਾਂ because ਇਹ ਸਹੀ ਨਹੀਂ ਉਤਰ ਸਕੇ, ਇਹ ਸਿੱਖ ਨਹੀਂ ਗਏ, ਇਹ ਸਿੱਖ ਨਹੀਂ ਗਏ, ਇਹ ਸਹੀ ਉਤਰ ਨਹੀਂ ਸਕੇ, ਹੁਣ ਸਾਨੂੰ ਭੁਗਤਣਾ ਪੈ ਰਿਹਾ।
ਹੂੰ, ਹੂੰ। ਜੀ। ਜੀ, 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 ਜੀ। ਦੇਖੋ, ਪਿਛਲੇ ਦਿਨੀ ਇੱਕ ਨਾ ਤੁਸੀਂ ਉਹ ਵੀ ਦੇਖੀ ਹੋਣੀ ਭਾਈ ਸਾਹਿਬ, ਜਿਹੜੇ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਸੀ, ਉਹ ਵੀ ਬੜੀਆਂ ਗੱਲਾਂ ਕਰਦੇ ਹੁੰਦੇ ਸੀ pro punjab, ਯਾਨੀ ਕਿ punjab ਪੱਖੀ ਗੱਲਾਂ ਬਹੁਤ ਕਰਦੇ ਸੀ ਕਿ ਇਸ ਤਰ੍ਹਾਂ ਹੋ ਗਿਆ, ਉਹ ਹੋ ਗਿਆ। ਉਹਨਾਂ ਨੇ ਵੀ bjp ਦਾ ਪੱਲਾ ਫੜ ਲਿਆ। ਸੋ ਫਿਰ ਇਹ ਪਲਵਿੰਦਰ ਸਿੰਘ ਤਲਵਾੜਾ ਹੋਰੀ ਵੀ ਉਸੇ ਕੈਟਾਗਰੀ 'ਚ ਆ ਵੀ ਪਹਿਲਾਂ ਪੰਥਕ ਗੱਲਾਂ, punjab ਦੀਆਂ ਗੱਲਾਂ, ਫਿਰ ਜਿਹੜੇ ਬਾਦਲ ਪਰਿਵਾਰ ਦੇ ਨਾਲ ਜਿਹੜਾ ਰਚ ਮਿਚ ਜਾਣਾ, ਸੋ ਫਿਰ ਇੱਕੋ ਕੈਟਾਗਰੀ ਹੋ ਜਾਂਦੀ ਹੈ।
ਭਾਈ ਸਾਹਿਬ ਜੀ ਦੇਖੋ, ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂਗਾ, ਕਈ ਕਈ ਵਾਰੀ ਨਾ ਬੜਾ ਬੰਦੇ ਦਾ ਮਨ ਦੁਖੀ ਹੁੰਦਾ ਦੇਖ ਕੇ, ਜਿਹੜਾ ਨਾ ਆਪਾਂ, ਤੁਸੀਂ ਵੀ ਐਕਟਿਵਿਸਟ ਹੋ, ਅਸੀਂ ਵੀ ਐਕਟਿਵਿਸਟ, ਤਾਂ ਹੀ ਤੁਸੀਂ ਚੱਕਦੇ ਹੋ ਨਾ ਸੱਚ ਦੀ ਆਵਾਜ਼, ਨਹੀਂ ਤਾਂ ਹੋਰ ਚੈਨਲ ਵੀ ਹੈਗੇ ਹੀ ਆ ਜਿਹੜੇ ਦਬਾ ਜਾਂਦੇ ਇਹ ਚੀਜ਼ਾਂ ਨੂੰ।
ਜੀ।
ਇਹ ਜਦੋਂ ਆਪਾਂ ਇੰਨਾ ਜ਼ੋਰ ਲਾ ਰਹੇ ਆ, ਲੋਕਾਂ ਨੂੰ ਨਹੀਂ ਪਤਾ, ਜਿਹੜੇ ਨਹੀਂ ਇਸ ਸੇਵਾ 'ਚ ਉਹਨਾਂ ਨੂੰ ਨਹੀਂ ਪਤਾ ਵੀ ਇਹ ਕਿੰਨੀਆਂ ਔਖੀਆਂ ਗੱਲਾਂ।
ਜੀ। ਜੀ।
ਜਦੋਂ ਆਪਾਂ ਦੇਖਦੇ ਹਾਂ ਨਾ ਜੋ ਗਲਤ ਹੋ ਰਿਹਾ, ਉਹ ਝੱਲਣਾ ਬੜਾ ਔਖਾ ਲੱਗਦਾ।
ਹੂੰ।
ਪਰ ਆਪਾਂ ਦੇਖੋ ਇਹ ਸੋਚਦੇ ਹਾਂ ਵੀ ਸੰਗਤਾਂ ਹਮੇਸ਼ਾ ਸਾਥ ਦਿੰਦੀਆਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆ ਜਿਨ੍ਹਾਂ ਤੇ ਆਪਾਂ ਵਿਸ਼ਵਾਸ ਰੱਖ ਸਕਦੇ ਹਾਂ।
ਹੂੰ।
ਅਸੀਂ ਇੱਕ ਦੂਜੇ ਤੇ ਵੀ, ਆਪ ਤੇ ਵੀ ਨਹੀਂ ਵਿਸ਼ਵਾਸ ਬੰਦਾ ਰੱਖ ਸਕਦਾ, ਬੰਦੇ ਦਾ ਕੀ ਪਤਾ ਹੁੰਦਾ। ਸੋ ਜੇ ਆਪਾਂ ਮਹਾਰਾਜ ਤੇ ਵਿਸ਼ਵਾਸ ਰੱਖਾਂਗੇ, ਮਹਾਰਾਜ ਆਪੇ ਹੀ ਪੰਥ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਓਗੇ।
ਹੂੰ।
ਜਦ ਦੇ ਗੁਰੂ ਨਾਨਕ ਦੇਵ ਜੀ ਚੱਲੇ ਆ ਭਾਈ ਸਾਹਿਬ, ਇਹੀ ਕੁਛ ਹੁੰਦਾ ਰਿਹਾ ਵਾ, ਸੰਘਰਸ਼ ਉਦੋਂ ਦਾ ਹੀ ਚੱਲਦਾ ਆ ਰਿਹਾ, ਕੋਈ ਇਹ ਨਵਾਂ ਨਹੀਂ ਚੱਲਿਆ। ਗੁਰੂ ਨਾਨਕ ਦੇਵ ਜੀ ਨੂੰ ਵੀ ਬਾਬਰ ਨੂੰ ਜਾਬਰ ਕਹਿਣਾ ਪਿਆ ਸੀਗਾ। ਸੋ ਇਹ ਜਿਹੜੇ ਵੀ ਬੰਦੇ ਲੀਡਰਸ਼ਿਪ 'ਚ ਆ ਜਾਂਦੇ ਆ, ਉਹਨਾਂ ਨੂੰ ਇਹ ਕੰਟਰੋਲ ਰੱਖਣਾ ਬੜਾ ਔਖਾ ਹੁੰਦਾ ਹੋਊਗਾ ਵੀ ਸੱਚ ਤੇ ਚੱਲੀਏ। ਤੇ ਜਿਹੜੀ ਪੰਥਕ ਗੱਲ ਕਹਿੰਦੇ ਅਸੀਂ ਖੰਡਿਓ ਤਿੱਖੀ, ਸੋ ਸਿੱਖੀ ਦੇ ਰਾਹ ਤੇ ਚੱਲਣਾ ਬੜਾ ਔਖਾ। ਸੋ ਇਹ ਬਾਕੀ ਜਿੱਦਾਂ ਆਮ ਦੁਨੀਆ ਚੱਲਦੀ ਆ, ਉਸੇ ਰਾਹ ਤੇ ਤੁਰ ਪੈਂਦੇ ਆ।
ਅੱਜ ਜੇ ਬਾਈ ਦੀਪ ਸਿੰਘ sidhu ਹੋਰੀ ਹੁੰਦੇ, ਜੇ ਆਪਾਂ ਚਲੋ ਉਹਨਾਂ ਦੇ ਉਸ ਟਾਈਮ ਦੀ ਵੀ ਗੱਲ ਕਰ ਲਈਏ ਜਦੋਂ ਇਸ ਧਰਤੀ ਦੇ ਉੱਤੇ ਸੀ, ਜਿਉਂਦੇ ਜਾਗਦੇ ਸੀ, ਉਹਨਾਂ ਨੇ ਸਿਰਫ ਇੱਕ ਪੰਥਕ ਪਾਰਟੀ mann ਸਾਹਿਬ ਦਾ ਹੀ ਸਪੋਰਟ ਕੀਤੀ ਹੈ। ਤੇ ਹੁਣ ਜੇ ਉਹਨਾਂ ਦੇ ਸਪੋਰਟਰ ਕਹਾਉਣ ਵਾਲੇ, ਉਹਨਾਂ ਦੇ ਦੋਸਤ ਨਜ਼ਦੀਕੀ ਕਹਾਉਣ ਵਾਲੇ ਜੇ ਹੋਰ ਰਾਜਨੀਤਿਕ ਪਾਰਟੀਆਂ ਦੀ ਸਪੋਰਟ ਕਰਨਗੇ, ਤਾਂ ਵਾਕਿਆ ਤੁਹਾਡੀ ਗੱਲ ਸਹੀ ਹੈ ਵੀ ਉਹ ਭਾਈ ਦੀਪ ਸਿੰਘ sidhu ਹੋਰਾਂ ਦੀ ਰੂਹ ਕੀ ਸੋਚਦੀ ਹੋਏਗੀ ਕਿ ਇਹ ਲੋਕ ਉਹ ਨੇ ਜਿਹੜੇ ਮੇਰੇ ਕਰੀਬੀ ਰਹੇ ਆ ਤੇ ਅੱਜ ਜਾ ਕੇ ਤੇ ਵਿਰੋਧੀ ਖੇਮੇ ਦੇ ਵਿੱਚ ਭੁਗਤ ਰਹੇ ਨੇ। ਇੱਥੋਂ ਤੱਕ ਕਿ ਤੁਸੀਂ ਦੇਖੋ ਨਾ ਕਿ akali ਦਲ ਵੱਲੋਂ, akali ਦਲ ਬਾਦਲ ਵੱਲੋਂ ਉਸ ਵੇਲੇ ਬਾਈ ਦੀਪ ਸਿੰਘ sidhu ਦਾ ਵੀ ਵਿਰੋਧ ਕੀਤਾ ਗਿਆ ਸੀ। ਸੋ ਤਲਵਾੜਾ ਸਾਹਿਬ ਫਿਰ ਇਹਦਾ ਮਤਲਬ ਕਿ ਉਹਨਾਂ ਦੇ ਵਿਰੋਧੀਆਂ ਦੇ ਨਾਲ ਵੀ ਜਾ ਕੇ ਮਿਲ ਗਏ, ਖੜੇ ਹੋ ਗਏ।
ਭਾਈ ਸਾਹਿਬ ਜੀ ਦੇਖੋ, ਅਹ, ਜਿਹੜੇ ਅਹ, ਆਪਣਾ ਦੀਪ ਸੀ ਨਾ, ਉਹ ਬੜਾ ਸੁਲਝਿਆ ਹੋਇਆ ਇਨਸਾਨ ਸੀ। ਦੇਖਿਓ, ਪੜ੍ਹੇ ਲਿਖੇ ਪੜ੍ਹਿਆ ਲਿਖਿਆ ਵਿਅਕਤੀ ਸੀਗਾ ਹਨਾ। ਲੋਹ ਲੋਹ ਦਾ ਕੰਮ ਕਰ ਰਹੇ ਸੀਗੇ, ਲੋਹ ਦਾ ਬਿਜ਼ਨਸ ਸੀਗਾ।
ਜੀ।
ਅਹ, ਇੱਥੋਂ ਯੂਕੇ ਤੋਂ ਲੋਹ ਦਾ ਅਹ, ਪੜ੍ਹਾਈ ਕਰਕੇ ਗਏ ਸੀਗੇ। ਸੋ ਵੈਸੇ ਹੀ ਨਹੀਂ ਸੀ ਉਦਾਂ ਹੀ ਪਬਲਿਕ ਚ ਉੱਠ ਕੇ ਆ ਗਏ ਨਾ ਇਕੱਲੇ ਹੀ ਸੈਲੈਬ੍ਰਿਟੀ ਤੌਰ ਤੇ ਕਰਕੇ।
ਜੀ ਜੀ ਜੀ।
ਸੈਲੈਬ੍ਰਿਟੀ ਜਿਹੜੇ ਹੁੰਦੇ, ਜ਼ਰੂਰੀ ਨਹੀਂ ਗਾ ਉਹ ਤੁਹਾਨੂੰ ਵੀ ਅਹ, ਤੁਸੀਂ ਬ੍ਰਾਈਟ ਹੋਵੋ, ਜਾਣੀ ਪੜ੍ਹੇ ਲਿਖੇ ਹੋਵੋ, ਸੈਲੈਬ੍ਰਿਟੀ ਤਾਂ ਬੰਦਾ ਵੈਸੇ ਵੀ ਬਣ ਸਕਦਾ।
ਹਾਂ।
ਪਰ ਦੀਪ ਬਹੁਤ ਸਪੈਸ਼ਲ ਸੀ, ਦੀਪ ਦੀਪ ਹੀ ਸੀਗਾ।
ਬਿਲਕੁਲ।
ਦੀਪ ਵਾਕਈ ਚਾਨਣਾ ਕਰ ਗਿਆ, ਉਹਦਾ ਚਾਨਣਾ ਹ- ਹਜੇ ਵੀ ਚੱਲ ਰਿਹਾ।
ਹੂੰ। ਜੀ।
ਮੈਂ ਤੁਹਾਨੂੰ ਦੀਪ ਦੀ ਗੱਲ ਦੱਸਣਾ ਚਾਹੁੰਦਾ ਭਾਈ ਸਾਹਿਬ, ਉਹਨਾਂ ਨੇ mann ਸਾਹਿਬ ਦੀ ਹੋਈ ਨਹੀਂ ਇਕੱਲਿਆਂ ਦੀ ਸਪੋਰਟ ਕੀਤੀ, ਉਹਨਾਂ ਨੇ ਉਹ ਸੋਚ ਦੀ ਕੀਤੀ ਜਿਹੜੀ ਪੰਥਕ ਸੋਚ ਆ।
ਹਾਂ।
ਉਹਨਾਂ ਨੇ ਦੇਖਿਆ ਕਿ ਆਹੀ ਇਕੱਲੀ ਪੰਥਕ ਪਾਰਟੀ ਆ ਜਿਹੜੀ ਉਹ ਉਸ ਤਰੀਕੇ ਕੰਮ ਕਰ ਰਹੀ ਆ। ਉਹਨਾਂ ਨੇ ਏਦਾਂ ਨਹੀਂ ਕੀਤਾ ਕਿ ਵੀ ਆਪਾਂ ਕਿਸੇ ਨੂੰ ਸਪੈਸ਼ਲੀ ਸਪੋਰਟ ਕਰੀਏ ਅਹ ਇਕੱਲੇ ਵੀ mann ਸਾਹਿਬ ਵੀ ਕਈ- ਕਰਕੇ ਜੋ ਬੰਦੇ ਦੀ ਸਪੋਰਟ ਕਰਾਂਗੇ, ਬੰਦਾ ਗਲਤ ਹੋ ਸਕਦਾ ਹਨਾ, ਪਰ ਉਹਨਾਂ ਨੇ ਸੋਚ ਦੀ ਸਪੋਰਟ ਕੀਤੀ ਸੀਗੀ।
ਜੀ। ਹੂੰ ਹੂੰ।
ਸੋ ਜੇ mann ਸਾਹਿਬ ਵੀ ਗਲਤ ਹੁੰਦੇ, ਉੱਥੇ ਵੀ ਉਹਨਾਂ ਨੂੰ ਸਟੈਂਡ ਲੈਣਾ ਪੈਣਾ ਸੀਗਾ। ਉਹਨਾਂ ਨੇ ਕ- ਸੁਖਬੀਰ ਬਾਦਲ ਦੀ ਅਹ, ਕਦੇ ਨਹੀਂ ਸਪੋਰਟ ਕੀਤੀ, ਜਿਹੜਾ ਕਿ ਅਹ, ਭਾਈ ਅਹ, ਤਲ- ਤਲਵਾੜਾ ਜੀ ਨੇ ਕਹਿਣ ਦੀ ਕੋਸ਼ਿਸ਼ ਕੀਤੀ ਆ ਨਾ ਕਿ ਦੀਪ ਵੀ ਅਕਾਲੀ ਦਲ ਦੀ ਸਪੋਰਟ ਕਰ ਰਿਹਾ ਸੀਗਾ, ਜਾਂ ਵੀ ਇਹ ਤਾਂ ਇੰਪਲਾਈ ਕੀਤਾ ਜਾ ਰਿਹਾ ਸੀਗਾ ਵੀ ਉਹ ਸੁਖਬੀਰ ਬਾਦਲ ਦੀ ਸਪੋਰਟ 'ਚ ਸੀਗਾ।
ਹੂੰ। ਹਾਂ।
ਨਹੀਂ, ਇਹ ਗੱਲ ਗਲਤ ਆ, ਇਹ ਝੂਠ ਆ।
ਹੂੰ। ਹੂੰ। ਤੇ ਤੁਹਾਨੂੰ ਕੀ ਲੱਗਦਾ ਵੀ ਕੀ ਕਹਿਣਾ ਚਾਹੋਗੇ ਵੀ ਉਹਨਾਂ ਚਿਹਰਿਆਂ ਨੂੰ ਵੀ ਆਪਣੇ ਤੌਰ ਤੇ ਤੁਸੀਂ ਜੋ ਮਰਜ਼ੀ ਕਰਦੇ ਰਹੋ, ਵੀ ਤੁਸੀਂ ਭਾਈ ਦੀਪ ਸਿੰਘ sidhu ਦਾ ਨਾਮ ਨਾ ਵਰਤੋ, ਹੈ ਨਾ? ਉਹਨਾਂ ਦਾ ਨਾਮ ਵਰਤ ਕੇ ਤੁਸੀਂ ਬਾਅਦ ਚ ਜਦੋਂ ਜਾਂਦੇ ਹੋ ਤਾਂ ਲੋਕਾਂ ਦਾ ਦਿਲ ਦੁਖਦਾ ਹੈ ਨਾ। ਸੋ ਇਹ ਇਹ ਜਿਹੜੀ ਗੱਲ ਹੈ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਹੋਰ ਵੀ ਨੇ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕ ਚਲਾਉਣ ਵਾਲੇ ਕੁਛ ਐਸੇ ਚਿਹਰੇ ਨੇ ਜੋ ਗੰਦੀਆਂ ਗਾਲਾਂ ਵੀ ਕੱਢਦੇ ਨੇ ਤੇ ਉਸ ਤੋਂ ਬਾਅਦ ਕਹਿੰਦੇ ਕਿ ਅਸੀਂ ਬਾਈ ਦੀਪ ਸਿੰਘ sidhu ਦੇ ਬੜੇ ਕਰੀਬੀ ਸੀ।
ਤੇ ਬਿਲਕੁਲ ਬਿਲਕੁਲ
ਸੋ ਨਾਮ ਵਰਤਿਆ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਉਹੋ ਹੀ ਜੀ ਜਿਹੜੀ ਗੱਲ ਕੀਤੀ ਸੀਗੀ ਬਈ ਨੌ- ਅਹ ਦੀਪ ਏਡੀ ਵੱਡੀ ਹੈ, ਅਹ ਤੁਸੀਂ ਕਹਿ ਸਕਦੇ ਹੋ ਸ਼ਖਸੀਅਤ ਬਣ ਗਏ, ਅਹ ਪਰ ਇ- ਇੱਕ ਉਹ ਐਸੀ ਚੀਜ਼ ਬਣ ਗਏ ਜਿਹੜੇ ਅਨਪ੍ਰੈਸੀਡੈਂਟਡ ਸੀ, ਜਾਣੀ ਵੀ ਉਹ ਕਦੇ ਇਹ ਚੀਜ਼ ਹੋਈ ਨਹੀਂ। ਉਹ ਅਹ, ਮੈਨੂੰ ਹੁਣ ਲਫ਼ਜ਼ ਅਹ, ਭੁੱਲ ਜਾਂਦਾ ਇੰਗਲਿਸ਼ ਵਾਲਾ, ਪਰ ਉਹ ਜਾਣੀ ਬਹੁਤ ਸਪੈਸ਼ਲ ਕੋਈ ਚੀਜ਼ ਬਣ ਗਏ ਸੀਗੇ ਅਹ, ਦੀਪ sidhu, ਜਿਹੜੇ ਕਿ ਔਰ ਆਮ ਲੋਕ ਸੈਲੈਬ੍ਰਿਟੀ ਹੋਣ ਜਾਂ ਪੋਲੀਟੀਸ਼ੀਅਨ ਹੋਣ, ਈਵਨ ਐਕਟਿਵਿਸਟ ਹੋਣ, ਉਸ ਚੀਜ਼ ਨੂੰ ਜਾਣੀ ਟੱਚ ਕਰਨਾ ਬਹੁਤ ਡਿਫਿਕਲਟ ਹੈ।
ਜੀ ਜੀ। ਹਾਂ।
ਸੋ ਜਿਹੜੇ ਇਹੋ ਜਿਹੇ ਲੋਕ ਹਨ, ਉਹ ਨਾਂ ਬਿਲਕੁਲ ਵਰਤ ਰਹੇ ਹਨ, ਉਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ, ਪੂਰਾ ਸ਼ਰਮ ਖਾਣੀ ਚਾਹੀਦੀ ਹੈ।
ਜੀ।
ਪੰਥ ਤੇ ਥੋੜ੍ਹਾ ਜਿਹਾ ਤਰਸ ਵੀ ਕਰਨਾ ਚਾਹੀਦਾ ਕਿ ਪੰਥ ਦੀ ਕੀ ਸਥਿਤੀ ਹੈ।
ਜੀ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਸਾਰੇ ਦਰਸ਼ਕਾਂ ਦੇ ਸਾਹਮਣੇ ਰੱਖੇ ਨੇ। ਬਾਈ ਦੀਪ ਸਿੰਘ sidhu ਅਤੇ ਉਹਨਾਂ ਦੇ ਨਾਮ ਵਰਤਣ ਵਾਲਿਆਂ ਵਾਸਤੇ ਜਿਹੜੀ ਗੱਲਬਾਤ ਤੁਸੀਂ ਰੱਖੀ ਹੈ, ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।